ਜੰਗ ਹਿੰਦ ਪੰਜਾਬ ਦੀ ਹੋਣ ਲੱਗੀ, ਦੋਹਾਂ ਪਾਸੇ ਫੌਜਾਂ ਭਾਰੀਆਂ ਨੇ। ਜੇਕਰ ਹੁੰਦੀ ਸਰਕਾਰ ਤਾਂ ਮੁੱਲ ਪਾਉਂਦੀ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਅੱਜ ਮੈਂ ਤੁਹਾਡੇ ਨਾਲ ਸਰਦਾਰ ਸ਼ਾਮ ਸਿੰਘ ਅਟਾਰੀ ਅਤੇ ਸਰਦਾਰ ਦੀ ਸਰਦਾਰਨੀ ਦੇਸਾਂ ਬਾਰੇ ਗੱਲ ਕਰਨੀ ਹੈ। ਇਤਿਹਾਸ ਦੱਸਦਾ ਹੈ ਕਿ ਜਦੋਂ ਰਾਣੀ ਜਿੰਦਾ ਨੇ ਸਰਦਾਰ ਨੂੰ ਚਿੱਠੀ ਲਿਖੀ ਕਿ ਖਾਲਸਾ ਫੌਜ ਮੁੱਦਕੀ ਤੇ ਫੇਰੂ ਸ਼ਹਿਰ, ਇਹਨਾਂ ਦੋਹਾਂ ਦੇ ਵਿੱਚੋਂ ਅੰਗਰੇਜ਼ਾਂ ਤੋਂ ਹਾਰ ਚੁੱਕੀ ਹੈ, ਹੁਣ ਲੋੜ ਹੈ ਸਰਦਾਰਾ ਤੇਰੀ। 83 ਸਾਲ ਦਾ ਉਹ ਸ਼ੇਰ ਸੁਣ ਕੇ ਜੰਗ ਦੀ ਤਿਆਰੀ ਕਰਨ ਲੱਗਾ। ਉਸੇ ਸਮੇਂ 60 ਸਾਲ ਸਰਦਾਰ ਨਾਲ ਬਿਤਾਉਣ ਵਾਲੀ ਸਰਦਾਰ ਦੀ ਸਰਦਾਰਨੀ ਦੇਸਾਂ ਸਰਦਾਰ ਨੂੰ ਜੰਗ ਲਈ ਤੋਰਨ ਆਈ ਤੇ ਆਖਣ ਲੱਗੀ, "ਸਰਦਾਰ ਜੀ, ਵਾਪਸ ਕਦੋਂ ਆਉਂਗੇ?" ਸਰਦਾਰ ਜੀ ਨੇ ਕਿਹਾ, "ਦੇਸਾਂ, ਸ਼ਾਇਦ ਕਦੇ ਨਹੀਂ।" ਸਰਦਾਰਨੀ ਨੇ ਕਿਹਾ, "ਸਰਦਾਰ ਜੀ, ਜਾਂਦੇ ਹੋਏ ਕੋਈ ਨਿਸ਼ਾਨੀ ਦੇ ਜਾਂਦੇ।" ਸਰਦਾਰ ਜੀ ਨੇ ਆਪਣੀ ਸਰਦਾਰਨੀ ਨੂੰ ਆਪਣੀ ਤਲਵਾਰ ਦਾ ਮਿਆਨ ਦਿੱਤਾ ਤੇ ਨਾਲ ਹੀ ਉਹ ਪਰਨਾ ਦਿੱਤਾ ਜਿਸ ਦੇ ਨਾਲ ਲਾਵਾਂ ਲਈਆਂ ਸਨ। ਤੇ ਨਾਲ ਹੀ ਸਰਦਾਰ ਜੀ ਨੇ ਆਖਿਆ, "ਜੇਕਰ ਮੈਂ ਇਹ ਜੰਗ ਜਿੱਤ ਕੇ ਆਇਆ ਤਾਂ ਆਪਾਂ ਦੁਬਾਰਾ ਮਿਲਾਂਗੇ, ਜੇਕਰ ਨਾ ਜਿੱਤ ਕੇ ਆਇਆ ਤਾਂ ਇਸ ਪਰਨੇ ਦੇ ਉੱਤੇ ਤੈਨੂੰ ਮੇਰੇ ਖੂਨ ਦੇ ਛਿੱਟੇ ਮਿਲਣਗੇ।" ਸੂਰਮੇ ਬਚਨ ਦੇ ਬਲੀ ਹੁੰਦੇ ਨੇ। ਅੱਜ ਤੱਕ ਜੇ ਸਮਾਂ ਮਿਲੇ ਤਾਂ ਕਿਤੇ ਦੇਖਿਓ ਅਟਾਰੀ, ਉਹ ਪਰਨਾ ਉਸੇ ਤਰ੍ਹਾਂ ਹੀ ਉੱਥੇ ਦਰਸ਼ਨ ਕਰ ਸਕਦੇ ਹੋ, ਖੂਨ ਦੇ ਛਿੱਟਿਆਂ ਦੇ ਨਾਲ ਤੁਹਾਨੂੰ ਮਿਲੇਗਾ। ਸਰਦਾਰ ਆਖਰ ਜੰਗ ਵਿੱਚ ਚੜ੍ਹਿਆ। ਸਰਦਾਰ ਦੇ ਚਾਰ ਘੋੜੇ ਸ਼ਹੀਦ ਹੋਏ। ਸਰਦਾਰ ਪੰਜਵੇਂ ਘੋੜੇ ਤੇ ਸਵਾਰ ਹੋਇਆ ਤੇ ਫੇਰ ਜੰਗ ਪ੍ਰਾਰੰਭ ਕਰ ਦਿੱਤੀ। ਸਰਦਾਰ ਦੀ ਛਾਤੀ ਦੇ ਵਿੱਚ ਸੱਤ ਗੋਲੀਆਂ ਵੱਜੀਆਂ ਅੰਗਰੇਜ਼ਾਂ ਦੀਆਂ ਤੇ ਸਰਦਾਰ ਜੀ ਸ਼ਹੀਦ ਹੋਏ। ਵਹਾਬੀ ਖਾਨ ਨੇ ਘੋੜੇ ਤੇ ਅਸਵਾਰ ਹੋ ਕੇ ਅਟਾਰੀ ਪਹੁੰਚ ਕੇ ਸਰਦਾਰਨੀ ਨੂੰ ਖਬਰ ਦਿੱਤੀ। ਸਰਦਾਰਨੀ ਸਹਾਰ ਨਾ ਸਕੀ, ਉਸਨੇ ਅਰਦਾਸ ਕੀਤੀ, "ਸਰਦਾਰ ਜੀ ਚਲੇ ਗਏ ਹੋ, ਸਾਰੀ ਜ਼ਿੰਦਗੀ ਤੁਹਾਡੇ ਨਾਲ ਬਤੀਤ ਕੀਤੀ, ਹੁਣ ਜਿਉਣ ਨੂੰ ਜੀ ਨਹੀਂ ਕਰਦਾ।" ਸਰਦਾਰ ਜੀ ਦੀ ਦੇਹ ਸ਼ਾਨ ਦੇ ਨਾਲ ਅਟਾਰੀ ਲਿਆਂਦੀ ਗਈ। ਇੱਕ ਵਿਸ਼ੇਸ਼ ਗੱਲ ਇਹ ਹੈ ਕਿ ਜਿਹੜੀ ਤੇਗ ਸਰਦਾਰ ਨੇ ਆਪਣੇ ਹੱਥ ਵਿੱਚ ਫੜੀ ਹੋਈ ਸੀ, ਬਹੁਤ ਤੇਲ ਦੀ ਮਾਲਿਸ਼ ਕੀਤੀ ਗਈ, ਬੜੇ ਯਤਨ ਕੀਤੇ ਗਏ, ਪਰ ਉਹ ਤੇਗ ਸਰਦਾਰ ਦੇ ਹੱਥ ਵਿੱਚੋਂ ਨਿਕਲ ਨਾ ਸਕੀ। ਸਰਦਾਰ ਜੀ ਦੇ ਨਾਲ ਹੀ ਉਸ ਤੇਗ ਦਾ ਵੀ ਸਸਕਾਰ ਕੀਤਾ ਗਿਆ। ਜਦੋਂ ਲਾਂਬੂ ਲਾਇਆ ਗਿਆ, ਸਰਦਾਰ ਦੀ ਸਰਦਾਰਨੀ ਦੇਸਾਂ ਵੀ ਨਾਲ ਹੀ ਛਾਲ ਮਾਰ ਕੇ ਉਸ ਚਿਖਾ ਵਿੱਚ ਸਰਦਾਰ ਨਾਲ ਸੱਚਖੰਡ ਚਲੀ ਗਈ।